ਫਿਰੋਜ਼ਪੁਰ ਵਿਖੇ ਬੀਤੇ ਦਿਨ ਵਧਾਈ ਮੰਗਣ ਨੂੰ ਲੈ ਕੇ ਕਿੰਨਰਾਂ ਦੇ ਦੋ ਗੁੱਟਾਂ ਵਿੱਚ ਝਗੜਾ ਹੋ ਗਿਆ ਸੀ। ਇਸ ਦੇ ਚੱਲਦੇ ਇੱਕ ਕਿੰਨਰ ਦੀ ਕੁੱਟਮਾਰ ਕੀਤੀ ਗਈ ਸੀ, ਜਿਸ ਦਾ ਹਸਪਤਾਲ ਵਿਖੇ ਇਲਾਜ ਚੱਲ ਰਿਹਾ ਸੀ। ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਉਸ ਤੋਂ ਬਾਅਦ ਉਸ ਕਿੰਨਰ ਦਾ ਸੰਸਕਾਰ ਵੀ ਕਰ ਦਿੱਤਾ ਗਿਆ। ਕਿੰਨਰਾਂ ਦੇ ਚੇਲਿਆਂ ਵੱਲੋਂ ਪ੍ਰਸ਼ਾਸਨ ਅਤੇ ਸਰਕਾਰ ਤੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਝਗੜੇ ਦੌਰਾਨ ਦੂਜੀ ਧਿਰ ਨੇ ਉਹਨਾਂ ਦੇ ਗੁਰੂ ਦੀ ਕੁੱਟਮਾਰ ਕੀਤੀ, ਜਿਸ ਕਾਰਨ ਉਹ ਕਾਫੀ ਬਿਮਾਰ ਹੋ ਗਏ ਤੇ ਉਹਨਾਂ ਦਾ ਹਸਪਤਾਲ ਦੇ ਵਿੱਚ ਜਦ ਇਲਾਜ ਚੱਲ ਰਿਹਾ ਸੀ ਤੇ ਇਸ ਦੌਰਾਨ ਉਹਨਾਂ ਦੀ ਮੌਤ ਹੋ ਗਈ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਰੀਤੀ ਰਿਵਾਜ ਕਰਨੇ ਜ਼ਰੂਰੀ ਸਨ, ਉਹ ਵੀ ਨਹੀਂ ਕਰਨ ਦਿੱਤੇ ਗਏ। ਉਹਨਾਂ ਕਿਹਾ ਕਿ ਮਰਨ ਤੋਂ ਪਹਿਲਾਂ ਉਹਨਾਂ ਦੇ ਗੁਰੂ, video ਵਿੱਚ ਜਿਨ੍ਹਾਂ ਦੇ ਨਾਮ ਬੋਲ ਰਹੇ ਨੇ, ਉਹਨਾਂ ਕੁੱਟਮਾਰ ਕਰਨ ਵਾਲੇ ਕਿੰਨਰਾਂ ਤੇ ਕਾਰਵਾਈ ਕੀਤੀ ਜਾਵੇ, ਇਨਸਾਫ ਦੀ ਮੰਗ ਕੀਤੀ ਹੈ। ਇਸ ਮਾਮਲੇ ਸੰਬੰਧੀ ਜਦ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਅੱਗੇ ਕਿਹਾ ਕਿ ਜਾਂਚ ਕੀਤੀ ਜਾ ਰਹੀ ਹੈ। ਜਦ ਉਹਨਾਂ ਨੂੰ ਪੁੱਛਿਆ ਗਿਆ ਕਿ ਕਿੰਨਰ ਦੀ ਮੌਤ ਹੋਈ ਹੈ, ਉਸ ਨਾਲ ਕੁੱਟਮਾਰ ਕੀਤੀ ਗਈ ਸੀ, ਤਾਂ ਉਹਨਾਂ ਨੇ ਕਿਹਾ ਕਿ ਉਹ ਪਹਿਲਾਂ ਹੀ ਬਿਮਾਰ ਚੱਲ ਰਹੇ ਸਨ, ਉਹਨਾਂ ਦੇ ਇਲਾਜ ਦੌਰਾਨ ਮੌਤ ਹੋਈ ਹੈ। ਬਾਕੀ ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।
ਜਿਹੜਾ ਮਾਨਤਾ ਦਾ ਮਾਮਲਾ ਆਇਆ, ਦੋਨੋਂ ਧਿਰ ਭਿੜੇ ਸੀਗੇ, ਇੱਕ ਦੀ ਜਿਹੜੀ ਮੌਤ ਹੋ ਗਈ, ਕੀ ਮਾਮਲਾ ਕੀ ਸੀ?
ਇਹਨਾਂ ਦਾ ਜੀ ਕਾਫੀ ਦੇਰ ਤੋਂ ਆਪਸ ਵਿੱਚ ਏਰੀਏ ਮੁਤਲਕ ਇਹਨਾਂ ਦਾ ਝਗੜਾ ਚੱਲ ਰਿਹਾ ਵਾ। ਇੱਕ ਦੂਜੇ ਦੇ ਏਰੀਏ ਵਿੱਚ ਨੱਚਣ ਨੁੱਚਣ ਤੋਂ ਜਾਂ ਕੋਈ ਜਿਹੜਾ ਉਹਨਾਂ ਦੀ ਵੰਡ ਹੁੰਦੀ ਹੈ ਕੋਈ, ਉਸ ਮੁਤਲਕ ਇਹਨਾਂ ਦਾ ਆਪਸ ਵਿੱਚ ਡਿਸਪਿਊਟ ਚੱਲ ਰਿਹਾ ਵਾ। ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ, ਜੋ ਵੀ ਤੱਥ ਸਾਹਮਣੇ ਆਉਣਗੇ ਉਹੋ ਜਿਹਾ ਅਸੀਂ ਕਾਰਵਾਈ ਉਹੋ ਜਿਹੀ ਅਸੀਂ ਕਰਾਂਗੇ।
ਇੱਕ ਦੀ ਵਿੱਚ ਮੌਤ ਹੋ ਚੁੱਕੀ ਹੈ।
ਮੌਤ ਦੀ ਗੱਲ ਇਹ ਹੈ ਜੀ, ਉਹ ਬਿਮਾਰ ਸੀ, ਠੀਕ ਹੈ ਜੀ, ਉਹਦੇ ਬਾਰੇ ਵੀ ਅਸੀਂ ਵੈਰੀਫਾਈ ਕਰਦੇ ਪਏ ਹਾਂ। ਬਾਕੀ ਕੁਝ ਜਿਹੜੇ ਵੀ ਤੱਥ ਸਾਹਮਣੇ ਆਏ, ਫਿਰ ਉਸ ਅਨੁਸਾਰ ਹੀ ਅਸੀਂ ਅੱਗੇ ਪ੍ਰੋਸੀਡ ਕਰਾਂਗੇ।
ਜੀ, ਮੈਡੀਕਲ ਰਿਪੋਰਟ ਆਉਣੀ ਬਾਕੀ ਹੈ?
ਹਾਂਜੀ ਹਾਂਜੀ ਜੀ।
ਉਹਦੇ ਮੁਤਾਬਕ ਜਿਹੜੀ ਕਾਰਵਾਈ?
ਨਹੀਂ, ਮੈਡੀਕਲ ਰਿਪੋਰਟ ਨਾਲ ਰਿਲੇਟਡ ਉਸ ਚੀਜ਼ ਨਾਲ ਕੋਈ ਮਸਲਾ ਨਹੀਂ ਹੈਗਾ। ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਇੱਕ ਦੋ ਗੁੱਟਾਂ ਵਿੱਚ ਏਰੀਆ ਦੀ ਵੰਡ ਨੂੰ ਲੈ ਕੇ ਜਿਹੜਾ ਝਗੜਾ ਵਾ, ਹੁਣ ਉਹ ਜਿਹੜਾ ਉਹ ਮਹੰਤ ਦਾਖਲ ਸੀਗਾ, ਉਹਦੇ ਬਾਰੇ ਹਾਲੇ ਰਿਪੋਰਟ ਆਉਣੀ ਹੈ। ਜੋ ਜੀ ਰਿਪੋਰਟ 'ਚ ਕੋਈ ਹੋਊਗਾ, ਫਿਰ ਉਹ ਜਿਹਾ ਅਸੀਂ ਵੈਰੀਫਾਈ ਕਰਕੇ ਕਰ ਦਿਆਂਗੇ ਜੀ।